ਮੇਰੀ ਇੱਕ ਬੇਨਤੀ ਆ ਕਿ ਤੁਸੀਂ ਨਾ ਆਪਜੀ ਸੰਗਤ ਆ ਮੇਰੇ ਵਾਸਤੇ ਖੁੱਲੀ ਕਿਤਾਬ ਦਾ ਕੰਮ ਕਰ ਰਹੇ ਹੋ ਮੈਂ ਤੁਹਾਡੇ ਚਿਹਰਿਆਂ ਨੂੰ ਪੜ ਕੇ ਕੁਝ ਬੋਲਣ ਦਾ ਯਤਨ ਕਰਦਾ ਹਾਂ ਕਈ ਵਾਰੀ ਤੁਹਾਡੇ ਦਿਮਾਗ ਵਿੱਚ ਆਉਂਦਾ ਵੀ ਉੱਠਨੇ ਆ 10-20 ਰੁਪਏ ਰੱਖਨੇ ਆ ਟਾੜੀਆਂ ਨੂੰ ਤੇ ਮੱਥਾ ਟੇਕਨੇ ਤੁਰ ਜਾਣੇ ਮੇਰੀ ਬੇਨਤੀ ਆ ਕਿ ਮਾਇਆ ਮੈਨੂੰ ਜਿੰਨੀ ਕਿ ਚਾਹੀਦੀ ਮੈਂ ਪ੍ਰਬੰਧਕਾਂ ਨਾਲ ਪਹਿਲਾਂ ਟੁੱਕੀ ਹੋਈ ਜਿਹਨੇ ਉੱਠਣਾ ਸਤਕਾਰ ਕਰਨਾ ਇਤਿਹਾਸ ਦਾ ਆਪਜੀ ਅਖੀਰਲੀ ਵਾਰ ਦੇ ਉੱਤੇ ਜਦੋਂ ਅਸੀਂ ਵਾਰ ਪੜਾਂਗੇ ਸਤਕਾਰ ਕਰ ਲਿਆ ਜੇ ਤੇ ਜੇ ਤੁਸੀਂ ਆਖੋ ਵੀ ਆਪਾਂ 10 50 ਰੱਖ ਕੇ ਉੱਠ ਕੇ ਚਲੇ ਜਾਈਏ ਇਦਾਂ ਦੀ ਮਾਇਆ ਮੈਨੂੰ ਨਹੀਂ ਚਾਹੀਦੀ ਮੈਂ ਆਪਾਂ ਸੱਤ ਸੰਗ ਕਰ ਰਹੇ ਹਾਂ ਮੈਂ ਕੁਝ ਸੁਣਾਉਣ ਦਾ ਯਤਨ ਕਰਨਾ ਤੁਸੀਂ ਕੁਝ ਸੁਣਨ ਦਾ ਯਤਨ ਕਰਨਾ ਮੈਨੂੰ ਬਹੁਤ ਚੰਗਾ ਲੱਗਾ ਕਿ ਤੁਸੀਂ ਅੱਧ ਰਾਤੋਂ ਰਾਤ ਟੱਪੀ ਹੋਈਏ ਤੇ ਤੁਸੀਂ ਸਮਾਧੀਆਂ ਲਾ ਕੇ ਚੌਂਕੜੇ ਲਾ ਕੇ ਗੁਰੂ ਦੀ ਗੋਦ ਵਿੱਚ ਬੈਠੇ ਕੀਰਤਨ ਸਰਵਣ ਕਰਦੇ ਹੋ ਇਤਿਹਾਸ ਸਰਵਣ ਕਰਦੇ ਹੋ ਮੈਂ ਤੁਹਾਡੇ ਹਰ ਸਰੀਰ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਰੋਮ ਰੋਮ ਕਰਕੇ ਰਣੀਆ ਪਰ ਜੇ ਤੁਹਾਡੀ ਇਹ ਇਕਾਗਰਤਾ ਐਵੇਂ ਬਣੀ ਰਵੇ ਆਪਜੀ ਐਵੇਂ ਬੈਠੇ ਰਹੋ ਤੇ ਮੈਂ ਚੜ੍ਹਦੀ ਕਲਾ ਵਾਲੀਆਂ ਬਾਰਾ ਪੜਾਂਗਾ ਨਹੀਂ ਤੇ ਬੁਲਾਰੇ ਦੀ ਧਿਰਤਾ ਟੁੱਟ ਜਾਂਦੀ ਹੈ ਇਸ ਕਰਕੇ ਮੇਰੀ ਬੇਨਤੀ ਨੂੰ ਪ੍ਰਵਾਨ ਕਰਿਓ ਜੇ ਕਿਸੇ ਦਾ ਬਹੁਤਾ ਹੀ ਕੋਈ ਜ਼ਿਆਦਾ ਜ਼ਰੂਰੀ ਹੈ ਜਾਣਾ ਤੇ ਉਹਨਾਂ ਪ੍ਰਤੀ ਬੇਨਤੀ ਆ ਕਿ ਭਾਈ ਜਾਣ ਲੱਗੇ ਸੱਚੇ ਪਾਤਸ਼ਾਹ ਨੂੰ ਨੱਕ ਮਸਤਕ ਜਰੂਰ ਹੋਇਆ ਕਰੋ। ਕਈ ਵਾਰੀ ਆਪਾਂ ਜਿੱਥੇ-ਜਿੱਥੇ ਬੈਠੇ ਉਹਨੇ ਉੱਥੋਂ-ਉੱਥੋਂ ਤੁਰ ਜਾਂਦੇ ਆ ਘਰਾਂ ਨੂੰ। ਮੇਰੀ ਇੱਕ ਵੀਡੀਓ ਵੀ ਤੁਹਾਡੇ ਤੱਕ ਆਈ ਐ। ਇਹ سلسلہ ਹੁਣ ਵੀਡੀਓ ਵੀਡੀਓ ਦਾ ਵਿੱਚ ਚੱਲਦਾ ਹੀ ਰਹਿੰਦਾ। ਮੈਂ ਕਹਿਣਾ ਹੁਣ ਆਪਾਂ ਰਿਸ਼ਤੇਦਾਰਾਂ ਦੇ ਜਾਣੇ ਆ ਤੇ ਜਾ ਕੇ ਚਾਹੇ ਆਪਾਂ ਮਾਮਿਆਂ ਦੇ ਜਾਈਏ ਚਾਹੇ ਮਾਸੀਆਂ ਦੇ ਜਾਈਏ ਚਾਹੇ ਭੂਆ ਦੇ ਜਾਈਏ ਚਾਹੇ ਕੁੜਮਾਂ ਦੇ ਜਾਈਏ ਜਾ ਕੇ ਪਹਿਲਾਂ ਕਹਿਣਾ ਪੈਂਦਾ ਨਾ ਜੀ ਸਾਸਰੀਕਾਲ। ਸਿਰ ਮਾਰ ਕੇ ਹੰਗਾਰਾ ਪਰੋ ਮੇਰੇ ਭੈਣ ਭਰਾ। ਕਹਿਣਾ ਪੈਂਦਾ ਕਿ ਨਹੀਂ ਕਹਿਣਾ ਪੈਂਦਾ ਅਗਲੇ ਕਹਿੰਦੇ ਸੀ ਜੀਓ ਐਸਾ ਨੂੰ ਧੰਨਪਾਗ ਸਾਡੇ ਤੁਸੀਂ ਸਾਡੇ ਘਰੇ ਆਏ ਹੋ ਫਿਰ ਆਪਾਂ ਚਾਹ ਪਾਣੀ ਪੀਤਾ ਲੰਗਰ ਪ੍ਰਸ਼ਾਦਾ ਛਕਿਆ ਕਦੀ ਇਦਾਂ ਹੋਇਆ ਵੀ ਆਪਾਂ ਕਿਸੇ ਦੇ ਘਰੋਂ ਉੱਠ ਕੇ ਆਉਣਾ ਹੋਵੇ ਤੇ ਆਪਾਂ ਬਿਨ ਬੁਲਾਇਆ ਜਾਂ ਬਿਨ ਬੋਲੇਆ ਬਿਨਾਂ ਦੱਸਿਆ ਉੱਠ ਕੇ ਆ ਜਾਈਏ ਹੋਇਆ ਕਦੀ ਸਿਰ ਮਾਰ ਕਿਉਂ ਹਾਰਾਪੁਰ ਨਹੀਂ ਹੋਇਆ ਨਾ ਫਿਰ ਕਹਿਣਾ ਪੈਂਦਾ ਚੰਗਾ ਜੀ ਅਸੀਂ ਚੱਲਦੇ ਹਾਂ ਤੁਸੀਂ ਵੀ ਪਾਓ ਕਿਤੇ ਫੇਰਾ ਕਹਿਣਾ ਪੈਂਦਾ ਤੇ ਕੁੜਮਾ ਤੋਂ ਵੀ ਮਾੜਾ ਇਹ ਪੂਆ ਤੋਂ ਵੀ ਮਾੜਾ ਇਹ ਮਾਮਿਆਂ ਤੋਂ ਵੀ ਮਾੜਾ ਜੇ ਰਿਸ਼ਤੇਦਾਰਾਂ ਵਿੱਚ ਜਾ ਕੇ ਸਾਸਰੀ ਘਰ ਬੁਲਾਉਣੀ ਜ਼ਰੂਰੀ ਹੈ ਆਉਣ ਲੱਗਿਆ ਵੀ ਸਾਸਰੀ ਘਰ ਬੁਲਾਉਣੀ ਜ਼ਰੂਰੀ ਹੈ ਫਿਰ ਇੱਥੇ ਜਾਣ ਲੱਗਿਆ ਮੱਥਾ ਟੇਕਣਾ ਕਿਉਂ ਨਹੀਂ ਜ਼ਰੂਰੀ ਭਾਈ ਮੰਨ ਲਓ ਜੇ ਤੁਸੀਂ ਜਾਣਾ ਕਿਸੇ ਨੂੰ ਕੋਈ ਜ਼ਰੂਰੀ ਰਿਤੇਮਾਂ ਕੰਮ ਹੈ ਤਾਂ ਸੱਚੇ ਪਾਤਸ਼ਾਹ ਨਾਲ ਬਾਹ ਫੜ ਲੈਣੀ ਵੀ ਕਿਉਂ ਚੱਲਣਾ ਆਪਣੇ ਫਰਜ਼ ਨੂੰ ਅਦਾ ਕਰਿਆ ਕਰੋ ਭਾਈ ਇਹ ਬੇਨਤੀ ਮੈਨੂੰ ਤਾਂ ਕਰਨੀ ਪਈ ਹੈ ਕਿ ਆਪਾਂ ਤਾਂ ਪਹਿਲੇ ਬੜੇ ਡਿੱਗੇ ਪਏ ਆ ਅੱਜ ਤੁਸੀਂ ਆਉਂਦੇ ਮੱਥਾ ਟੇਕਦੇ ਹੋ ਜਾਂਦੇ ਮੱਥਾ ਨਹੀਂ ਟੇਕਦੇ ਤੇ ਆਉਣ ਵਾਲੇ ਪੰਜਾਂ ਸੱਤਾਂ ਸਾਲਾਂ 'ਚ ਆ ਤੁਹਾਡੇ ਜੰਮਣ ਵਾਲਿਆਂ ਨੇ ਆਉਣ ਲੱਗਾ ਮੱਥਾ ਟੇਕਣੋਂ ਵੀ ਹਟ ਜਾਣਾ ਜੋ ਸਾਡੇ ਹਾਲਾਤ ਬਣ ਰਹੇ ਨੇ ਦੁੱਖ ਇਸ ਗੱਲ ਦਾ ਹੈ ਪੰਜਾਬ ਤਾਂ ਤੁਹਾਡਾ ਪਹਿਲਾਂ ਖਾਲੀ ਹੋ ਗਿਆ ਸਾਰਾ ਅਹੀਂ ਨਾ ਰੋਣ ਜੋਗੇ ਨਾ ਅਸੀਂ ਹੱਸਣ ਜੋਗੇ ਆ ਹਰੇਕ ਤੀਜੇ ਘਰ ਨੂੰ ਕੁੰਡੇ ਲੱਗਦੇ ਜਾ ਰਹੇ ਨੇ ਹਰੇਕ ਤੀਜੇ ਘਰ ਨੂੰ ਤੁਹਾਡੀ ਜਵਾਨੀ ਵੀ ਗਈ ਤੁਹਾਡਾ ਪੈਸਾ ਵੀ ਗਿਆ ਬਡੇਪਾ ਰਹਿ ਗਿਆ ਪਿੱਛੇ ਬਿਮਾਰੀਆਂ ਨਾਲ ਰੋਣਨ ਜੋਗਾ ਬਾਹਰ ਦੀਆਂ ਕੰਟਰੀਆਂ ਦੇ ਤੁਹਾਡੇ ਬੱਚੇ ਵੀ ਖਿੱਚ ਲੈ ਤੇ ਤੁਹਾਡਾ ਪੈਸਾ ਵੀ ਖਿੱਚ ਲਿਆ ਹਰੇਕ ਤੀਜੇ ਘਰ ਨੂੰ ਜਿੰਦਾ ਲੱਗਾ ਹੋਇਆ 35 35 ਲੱਖ ਰੁਪਈਆ ਲਾ ਕੇ ਬੱਚੇ ਬਾਹਰ ਭੇਜੇ ਭੇਜੇ ਕਿ ਨਹੀਂ ਭੇਜੇ ਤਾਂ ਜਿੰਨੀ ਦੇਰ ਤੱਕ ਉੱਥੇ ਪੱਕੇ ਨਹੀਂ ਹੁੰਦੇ ਮੁੜ ਕੇ ਆ ਨਹੀਂ ਸਕਦੇ ਇਧਰੋਂ ਦੁਹਾਈ ਪਤਾ ਪੱਕੀ ਪਾ ਕੇ ਪੜਨ ਚੱਲੇ ਆ ਪੜਾਈ ਵੇਸ ਤੇ ਚੱਲੇ ਆ ਪੜਨ ਚੱਲੇ ਕਿਹੜਾ ਪੜ ਕੇ ਆਇਆ ਉਧਰੋਂ ਮੁੜ ਕੇ ਕਿਹੜਾ ਇੰਜੀਨੀਅਰ ਬਣ ਕੇ ਆ ਦੱਸੋ ਦੱਸ ਜਰਾ ਕਿਹੜੀ ਪੜਾਈ ਕਰਨ ਚੱਲੋ ਤੁਸੀਂ ਉੱਥੇ ਜਿਹੜੀ ਇੱਥੇ ਨਹੀਂ ਹੁੰਦੀ ਗਏ ਤਾਂ ਤੁਸੀਂ ਪੜਨ ਸੀ ਕੁਝ ਬਣਨ ਸੀ ਹੁਣ ਉੱਥੇ ਦਸਾਂ ਦਸਾਂ ਕਾਰਾਂ ਦੇ ਉੱਤੇ ਟਰਾਲੇ ਚੜਾਈ ਜਾਂਦੇ ਹੋ ਮੁੜ ਕੇ ਜੇਹਲਾ ਚ ਤੱਕ ਚੱਕ ਤੱਕ ਸਿੱਟੀ ਜਾਂਦੇ ਆ ਇਹ ਖੱਟਣ ਗਏ ਸਾਂ ਆਪ ਮੁਥੇ 35 35 ਲੱਖ ਰੁਪਈਆ ਲਾ ਕੇ ਬੱਚੇ ਕੱਲੇ ਇੱਕ ਇੱਕ ਬੱਚਾ ਤਾਂ ਮਾਫ਼ ਕਰਿਓ ਪੁੱਛੋ ਬੇਬੇ ਨੂੰ ਕੁਝ ਹੋ ਗਿਆ ਨਾ ਬਾਪੂ ਨੂੰ ਕੁਝ ਹੋ ਗਿਆ ਤਾਂ ਉਥੋਂ ਬੈਠਾ ਧੀ ਪੁੱਤ 35000 ਰੁਪਏ ਭੇਜਦਾ ਗਵਾਂਡੀਆਂ ਇਹ ਗੱਲ ਕਰ ਰਹੇ ਹਾਂ ਕਿ ਬੇਬੇ ਦਾ ਭੋਗ ਪਾ ਦਿਓ ਬਾਪੂ ਦਾ ਭੋਗ ਪਾ ਦਿਓ ਭੇਜਿਆ 35 ਲੱਖ ਲਾ ਕੇ ਇੱਧਰ ਨੂੰ ਉਹਦਾ 35000 ਭੇਜ ਕੇ ਸਰ ਗਿਆ ਅਸੀਂ ਪਿਛਲੇ ਸਾਲ ਕੈਨੇਡਾ ਗਏ ਮੈਂ ਉੱਥੇ ਜਵਾਕਾਂ ਨੂੰ ਆਖਿਆ ਉਹ ਮੈਂ ਕਿਹਾ ਮੋੜੋ ਪਿੱਛੇ ਨੂੰ ਕਮਾਈ ਕਰਕੇ ਆਪਣੇ ਚਾਚਿਆਂ ਤਾਂ ਤੇ ਮਾਣ ਕਰੋ ਜਿਹੜੇ ਕੈਨੇਡਾ ਚ ਆਏ ਇੰਗਲੈਂਡ ਚ ਆਏ ਅਮਰੀਕਾ ਚ ਆਏ ਜਰਮਨ ਚ ਆਏ ਇਟਲੀ ਚ ਆਏ ਆਸਟ੍ਰੇਲੀਆ ਚ ਆਏ ਉਧਰੋਂ ਕਮਾਈ ਕਰਕੇ ਇੱਧਰ ਲਿਆਂਦੀ ਪੈਲੀਆਂ ਖਰੀਦੀਆਂ ਵੱਡੀਆਂ-ਵੱਡੀਆਂ ਕੋਠੀਆਂ ਖੜੀਆਂ ਕਰ ਦਿੱਤੀਆਂ ਅੱਜ ਤੁਹਾਡੀ ਮਤ ਨੂੰ ਕੀ ਹੋ ਗਿਆ ਕਹਿੰਦੇ ਇੱਧਰੋਂ ਸਾਰਾ ਕੁਝ ਵੇਚ ਕੇ ਉਧਰ ਲੈ ਕੇ ਜਾਣਾ ਔਰ ਬੱਕਰੀਆਂ ਨੇ ਜ਼ਮੀਨਾਂ ਸਾਡੀਆਂ ਤੜਾ-ਤੜ ਮੈਂ ਕਹਾਂ ਤੁਸੀਂ ਟੁੱਟ ਗਏ ਵਗਜਵਾ ਕਹਿੰਦਾ ਜੀ ਕਿਹਦੇ ਨਾਲੋਂ ਮੈਂ ਕਿਹਾ ਜਿੰਨੀ ਦੇਰ ਤੱਕ ਪੀਆਰ ਨਹੀਂ ਨਾ ਮਿਲਦੀ ਤੁਸੀਂ ਟੁੱਟ ਗਏ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਨਾਲੋਂ ਤੁਸੀਂ ਟੁੱਟ ਗਏ ਆਪਣੇ ਨਗਰ ਦੇ ਨਾਲੋਂ ਤੁਸੀਂ ਟੁੱਟ ਗਏ ਆਪਣੇ ਰਿਸ਼ਤੇਦਾਰਾਂ ਦੇ ਨਾਲੋਂ ਤੁਸੀਂ ਟੁੱਟ ਗਏ ਆਪਣੇ ਮਾਪਿਆਂ ਦੇ ਨਾਲੋਂ ਫਿਰ ਉਹਨਾਂ ਨੂੰ ਵਾਸਤਾ ਪਾ ਕੇ ਗੱਲ ਕਹੀ ਮੈਂ ਕਿਹਾ 35 ਦਾ 50 ਘੱਲ ਦੋ ਗਵਾਂਡੀਆਂ ਨੂੰ ਕੰਮ ਚੱਲ ਜੂ ਪਰ ਮਾਂ ਮੁਕੀ ਹੋਵੇ ਨਾ ਜਿਹੜੀ ਤੀਨੇ ਤਾਂ ਮਾਰ ਲੈਣੀ ਏ ਉਹ ਗਵਾਂਡੀਆਂ ਦੀ ਧੀ ਨਹੀਂ ਮਾਰ ਸਕਦੀ ਪਿਓ ਮੁਕਣ ਕੋ ਵਾਦਾ ਗਵਾਂਡੀ ਸੰਸਕਾਰ ਤਾਂ ਕਰ ਦੇਣਗੇ ਗਵਾਂਡੀ ਭੋਗ ਤਾਂ ਪਵਾ ਦੇਣਗੇ ਪਰ ਸਾਡੇ ਪੰਜਾਬ ਦੀ ਇੱਕ ਰੀਤ ਹੈ ਕਿ ਬਾਪੂ ਮਰਨ ਤੋਂ ਵਾਦਾ ਉਹਦੀ ਪੱਗ ਵੱਡੇ ਪੁੱਤ ਦੇ ਸਿਰ ਦੇ ਉੱਤੇ ਵੱਜਦੀ ਹੈ ਵੱਜਦੀ ਕਿ ਨਹੀਂ ਵੱਜਦੀ ਫਿਰ ਮੈਂ ਬਜੂਆ ਕਾ ਨੂੰ ਤਰਲਾ ਕੀਤਾ ਮੱਕ ਓਏ ਭੋਗ ਤੇ ਪਵਾ ਦੋਗੇ ਜਲੇਬੀਆਂ ਪਵਾ ਦੋਗੇ ਪਰ ਪਾਪੇ ਦੇ ਹਿੱਸੇ ਦੀ ਪੱਗ ਗਵਾਂਢੀ ਦੇ ਸਿਰ ਤੇ ਨਹੀਂ ਵੱਜਣੀ ਬਦਨ ਤੇ ਵਰਗੀ ਮਾਹ ਜਿਨੀ ਲੱਬਣੀ ਹੋ ਬੇਚੀ ਪਰਦੇ ਸਾਜਾ ਕੇ ਦੇਸ਼ ਬਗਨ ਹੋ ਲੋਗ ਪਰਾ ਨਾ ਕੋ ਸੁਣਦਾ ਕਿਸੇ ਦੇ ਦੁੱਖਿਆ ਕੇ ਨਾ ਕੋ ਸੁਣਦਾ ਕਿਸੇ ਦੇ ਦੁੱਖ ਆ ਕੇ ਤੇ ਪਰਿਵਾਰਾਂ ਕੇ ਕਹੋ ਸਤਨਾਮ ਸ੍ਰੀ ਵਾਹਿਗੁਰੂ ਇਹ ਬੇਨਤੀਆਂ ਵੀ ਅੱਜ ਦੇ ਸਮੇਂ ਵਿੱਚ ਜ਼ਰੂਰੀ ਨੇ ਕਿਉਂਕਿ ਮਾਪਿਆਂ ਦੀ ਵੀ ਦੌੜ ਲੱਗੀ ਹੈ ਕਿ ਜੇ ਗਵਾਂਡੀਆਂ ਦਾ ਚੱਲ ਗਿਆ ਤਾਂ ਸਾਡਾ ਵੀ ਜਾਣਾ ਚਾਹੀਦਾ ਜੁਆਕ ਆਪਾਂ ਇਹਨਾਂ ਕੰਮਾਂ ਨੂੰ ਨਹੀਂ ਪਾਲਦੇ ਕਿ ਆਖਰ ਵੇਲੇ ਜਿੱਖਾ ਨੂੰ ਅੱਗ ਲਾਉਣ ਵਾਲਾ ਵੀ ਬੇਗਾਨਾ ਹੋਵੇ ਮਾਫਰਨਾ ਨਹੀਂ ਤੁਹਾਡੇ ਲਈ ਖਤਰੇ ਦੀਆਂ ਘੰਟੀਆਂ ਵੱਜਦੀਆਂ ਨੇ ਉਧਰ ਜੁਆਕਾਂ ਨੂੰ ਇਹ ਗੱਲ ਆਖੀ ਮੈਂ ਕਹਾਂ ਹੁਣ ਤੁਸੀਂ ਥੋੜਾ ਜਿਹਾ ਸਿਰ ਮਾਰ ਕੇ ਘੰਘਾਰਾ ਪਰੋ ਇਹ ਗੱਲਾਂ ਵੀ ਜ਼ਰੂਰੀ ਨੇ ਅੱਜ ਦੇ ਪਰਚਾਪ ਆਪਾਂ ਆਪਣੇ ਦੇਸ਼ ਵਿੱਚੋਂ ਗੋਰੇ ਕੱਢੇ ਕਿ ਨਹੀਂ ਕੱਢੇ ਕੱਢੇ ਨਾ ਜੀ ਤਾਂ ਫਿਰ ਉਹ ਵੀ ਸਾਨੂੰ ਉੱਥੋਂ ਕੱਢਣ ਦਾ ਮਾਦਾ ਰੱਖਦੇ ਆ ਤੇ ਆਏ ਜਹਾਜ਼ ਭਰ ਕੇ ਇੰਨਾਕ ਤਾਂ ਪਤਾ ਲੱਗ ਗਿਆ ਮੁੜ ਕੇ মিডিਆ ਨੇ ਖਬਰਾਂ ਬੰਦ ਕਰਤੀਆਂ ਦੇਣੀਆਂ ਪਰ ਆਉਂਦੇ ਰੋਜ਼ ਹੀ ਪੰਜ ਸੱਤ ਚੜਾ ਕੇ ਇਧਰ ਨੂੰ ਜਿੱਥੇ ਕੋਈ ਡਿੱਕੇ ਆਂਦਾ ਉਥੋਂ ਫੜ ਕੇ ਝਾੜ ਦਿੰਦੇ ਆ ਤੇ ਜੇ ਇਧਰ ਨਹੀਂ ਪੈਲੀਆਂ ਵੇਚ ਲਈਆਂ ਉਧਰ ਲੈ ਗਏ ਜਦੋਂ ਅਗਲੇ ਉਧਰੋਂ ਫੜ ਫੜ ਕੇ ਜਾ ਜਾ ਦੇ ਚਾੜਦੇ ਆ ਉਹ ਤਾਂ ਜਰਾਬਾਂ ਦਾ ਜੋੜਾ ਵੀ ਨਹੀਂ ਚੁੱਕਣ ਦਿੰਦੇ ਤੇ ਜਦੋਂ ਅਗਲਿਆਂ ਨੇ ਉਧਰੋਂ ਫੜ ਕੇ ਇਧਰ ਨੂੰ ਭੇਜੇ ਫਿਰ ਕੁੱਲੀ ਕਿਹੜੀ ਨਹਿਰ ਤੇ ਆਣ ਕੇ ਪਾਉਣੀ ਬਾਈ ਆਪਣਾ ਨਾ ਅਜਾੜੋ ਚਾਣੇ ਲੋਕ ਕਹਿੰਦੇ ਵੀ ਜੁੱਤੀ ਲਾਉਣ ਜੋਗੀ ਜਗ੍ਹਾ ਰੱਖ ਲੈਣੀ ਚਾਹੀਦੀ ਹੈ ਕਿਉਂਕਿ ਆਪਣਾ ਆਪਣਾ ਹੀ ਹੁੰਦਾ ਆਪਣਾ ਨਾ ਅਜਾੜੋ ਜੰਮ ਜੰਮ ਜਾਓ ਬਾਹਰ ਰੋਕਦੇ ਨਹੀਂ ਅਸੀਂ ਪਰ ਆਪਣਾ ਪਿੱਛਾ ਨਾ ਅਜਾੜੋ ਇੱਥੇ ਭਈਆਂ ਦਾ ਰਾਜ ਹੋਣ ਲੱਗਾ ਜੇ ਪੰਚਾਇਤੀ ਚੋਣਾਂ ਲੰਘੀਆਂ ਤਾਂ ਨਾ ਪਿੰਡਾਂ ਦੇ ਭਈਏ ਸਰਪੰਚ ਬਣ ਗਏ ਦੋ ਮਾਲਵੇ ਦੇ ਪਿੰਡ ਦੇ ਖਿਹਾਰਪੁਰ ਦਾ ਪਿੰਡ ਹੈ ਤੇ ਅਗਲੀਆਂ ਚੋਣਾਂ ਵਿੱਚ ਜੇ ਕਿਤੇ 15 ਕ ਪਿੰਡਾਂ ਦੇ ਭਈਏ ਸਰਪੰਚ ਬਣ ਗਏ ਕੱਢ ਲਿਓ ਪ੍ਰਵਾਸ ਫੇਰੀਆਂ ਕਿੱਥੇ ਕੱਢਣੀਆਂ ਕੱਢ ਲਿਓ ਨਗਰ ਕੀਰਤਨ ਕਿੱਥੇ ਕੱਢਣੇ ਆ ਇਹ ਤੁਹਾਡੇ ਲਈ ਖਤਰੇ ਦੀਆਂ ਘੰਟੀਆਂ ਵੱਜ ਰਹੀਆਂ ਨੇ ਆਪਾਂ ਹੱਲੇ ਵੀ ਕਿਤੇ ਨਾ ਕਿਤੇ ਇਹਨਾਂ ਗੱਲਾਂ ਦੇ ਵਿੱਚ ਆਣ ਕੇ ਅਰਦਾਸ ਕਰਿਆ ਕਰੋ ਵਾਹਿਗੁਰੂ ਇਹ ਤੇਰਾ ਦੇਸ਼ ਹੈ